ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ, ਦੋ ਦੀਆਂ ਦੋ ਚੰਗੀਆਂ ਟੌਪ ਕਲਾਸ ਚੰਗੇ ਰਿਕਾਰਡ ਵਾਲੀਆਂ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਬਾਬਾ ਜੀ, ਵਧੀਆ ਜੀ, ਠੀਕ ਠਾਕ ਜੀ।
ਵਧੀਆ ਚਾਹੀਦਾ, ਕਿਰਪਾ ਚਾਹੀਦੀ ਮਹਾਰਾਜ ਦੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਰਜੇਸ਼ ਕੁਮਾਰ ਛਿੰਦਾ ਕਹਿੰਦੇ ਮੈਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਪਿੰਡ ਦੱਸ ਦਿਓ।
ਪਿੰਡ ਡੇਰਾ ਰੋਡ ਹਸਨਪੁਰਾ, ਸਾਹਮਣੇ ਦਾਣਾ ਮੰਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤਹਿਸੀਲ ਕਿਹੜੀ ਪੈ ਗਈ ਆਪਾਂ ਨੂੰ?
ਤਹਿਸੀਲ ਵੀ ਬਟਾਲਾ।
ਬਟਾਲਾ ਪੈ ਗਈ ਤਹਿਸੀਲ, ਜ਼ਿਲ੍ਹਾ ਗੁਰਦਾਸਪੁਰ ਪੈ ਗਿਆ।
ਹਾਂਜੀ ਹਾਂਜੀ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਠੀਕ ਹੈ ਜੀ।
ਨੰਬਰ ਨੰਬਰ ਦਾ
ਫੋ
ਨੰਬਰ ਨੰਬਰ ਹੈਗਾ ਅਠਾਨਵੇਂ ਸੱਤ ਛਿਹੱਤਰ ਉਨਾਸੀ ਦੋ ਸੌ ਗਿਆਰਾਂ, ਸੱਤ ਨੌਂ ਦੋ ਇੱਕ ਇੱਕ।
ਹਾਂਜੀ, ਠੀਕ ਹੈ ਵੀਰ ਜੀ। ਤੇ ਦੋ ਵਹਿੜਾਂ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ, ਦੋ ਵੈੜਾਂ ਜੀ।
ਠੀਕ ਹੈ ਵੀਰ ਜੀ। ਤੇ ਦੋਵੇਂ ਦੱਸਿਓ, ਇਹਦੇ ਬਾਰੇ ਦੱਸ ਦਿਓ ਵਹਿੜ ਬਾਰੇ।
ਇਹ ਵੈੜ ਦੇ ਕਿੰਨਾ ਦਾ ਹੀ ਛੱਡ ਚੋਂ ਵੱਛੀ ਲਈ ਹੋਈ ਆ।
ਹਾਂਜੀ,
ਇਹਦਾ ਕਿੰਨਾ ਦਾ ਅਠਾਰਾਂ ਅਠਾਰਾਂ ਉੱਨੀ ਕਿਲੋ ਉਹਨਾਂ ਨੇ ਦੁੱਧ ਚੋਇਆ ਹੈ। ਐ ਕਹਿੰਦੇ ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ। ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ ਇਹਦਾ।
ਹਾਂਜੀ ਹਾਂਜੀ।
ਐਰ ਕੀ ਤੀਸਰਾ ਸੂਆ ਸੂਣੀ।
ਹਾਂਜੀ ਹਾਂਜੀ, ਵੀਹ ਪਲੱਸ ਦੁੱਧ ਦਵੇਗੀ।
ਕਿੰਨਾ ਟਾਈਮ ਲੈ ਜੂ ਜੀ?
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ ਇਹਦੇ ਕਿੰਨਾ ਅੱਠ ਦਸ ਦਿਨ ਖੜੇਗੀ ਇਹ।
ਅੱਠ ਦਸ ਦਿਨ। ਖੋਲੋ ਵੀਰ ਜੀ, ਖੋਲਿਓ। ਵੇਖੋ ਵੀਰ ਜੀ, ਚੰਗੇ ਰਿਕਾਰਡ ਵਾਲੀ ਵੀਰ ਵੈੜ ਦੱਸਦਾ। ਥਣ ਥੁਣ ਬਹੁਤ ਸਪੈਸ਼ਲ ਲੱਗਿਆ ਵੈੜ ਨੂੰ, ਵੱਡੀ ਵੈੜ ਆ ਜੀ।
ਹਾਂਜੀ ਹਾਂਜੀ।
ਲੈ ਵੀਰ ਜੀ।
ਇਹ ਵੀ ਜੀ ਘਰਾਂ ਦੇ ਵਿੱਚੋਂ ਵੀਰ ਤੁਰ ਤੁਰ ਕੇ ਜਨਮ ਲੈਂਦੇ ਆ ਤੇ ਇੱਕ ਦੋ ਹੀ ਲੈਂਦੇ ਆ ਤੇ ਲੈਂਦੇ ਤੁਹਾਡੇ ਸਾਫ ਸੁਥਰਾ ਵਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਵੇਖੋ ਗਾਂ ਲੋਲੀ ਪੋਲੀ ਬੜੀ ਆ, ਥੱਲੇ ਢੇਲਾਂ ਢੋਲਾਂ ਵੇਖੋ ਕਿੰਨੀਆਂ ਵਾ, ਬਣੀ ਬਹੁਤ ਥੱਲਿਓਂ।
ਅੰਦਰ ਰੱਖ, ਪਰਲੇ ਬੰਨੇ ਨੂੰ ਘੁਮਾ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਲੰਮੀ ਬੇਲ ਦੀ ਵੈੜ ਆ, ਜਾਤ ਨਸਲ ਫੁੱਲ ਆ, ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਦੁੱਧ ਦਾ ਵੀ ਚੰਗਾ ਰਿਕਾਰਡ ਦੱਸਦਾ ਵੀਰ।
ਹਾਂ ਹਾਂਜੀ। ਹਾਂ, ਮੋੜ ਲਓ, ਘੁਮਾ।
ਲੈ ਵੀਰ ਜੀ, ਘੁਮਾ ਲਓ, ਘੁਮਾ ਲਿਓ।
ਗਾੜੀ ਵੀ ਜੀ ਦੁੱਧ ਸੇਵਾ ਦਾ ਹੁੰਦਾ ਵਾ, ਕੋਈ ਭੈਣ ਭਰਾ ਕਿੰਨੀ ਸੇਵਾ ਕਰ ਲੂ ਉਹਨਾਂ ਹੀ।
ਬਿਲਕੁਲ ਬਿਲਕੁਲ ਜੀ।
ਵੇਖੋ ਜੀ, ਇਹਨਾਂ ਨੂੰ ਪਾਇਆ ਦਾ ਹੀ ਆ, ਇਹ ਤੁਹਾਡੀਆਂ ਕਰਮਾਂ ਵਾਲੀ ਉਹਨਾਂ ਹੀ ਦੇ ਦਿੰਦੀਆਂ ਵਾ।
ਹਾਂਜੀ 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 ਹਾਂਜੀ। ਵੇਖੋ ਵੀਰ, ਚੰਗੀ ਵੈੜ ਆ, ਚੰਗਾ ਰਿਕਾਰਡ ਵੀਰ ਦੁੱਧ ਦਾ ਦੱਸਦਾ ਵੈੜ ਦਾ। ਲੰਮੀ ਬੇਲ ਆ। ਬਾਕੀ ਵੀਰ ਜੀ ਕਹਿੰਦੇ ਚੰਗਾ ਰਿਕਾਰਡ ਰਿਹਾ ਇਹਦਾ ਦੁੱਧ ਦਾ। ਥਣ ਥੁਣ ਬਹੁਤ ਸਪੈਸ਼ਲ ਲੱਗਿਆ ਵੈੜ ਦਾ। ਚੈੱਕ ਕਰੋ ਵੀਰ ਜੀ।
ਕੋਈ ਵੇਖੋ ਵੀਰ ਹੋਣਾ ਪਾਵਰ ਦਾ ਕੰਮ ਰੱਖਿਆ, ਕੋਈ ਵਪਾਰੀਆਂ ਦਾ ਕੰਮ ਨਹੀਂ ਗਿਆ ਵੀ ਗਾਨੀਆਂ ਝੱਬੂ ਪਾ ਕੇ ਕਰਨਾ ਵਾ।
ਬਿਲਕੁਲ।
ਬਿਲਕੁਲ ਚੋਰੇ ਨਾਰਮਲ ਬੰਦੇ ਆ ਤੇ ਸਹੀ ਸਲਾਮਤ ਕੰਮ ਕਰਨ ਵਾਲੇ ਆ।
ਹਾਂਜੀ ਹਾਂਜੀ,
ਹਾਂਜੀ, ਚਲੋ ਕੋਈ ਨਹੀਂ,
ਨਹੀਂ ਨਹੀਂ, ਠੰਡੀ ਠੁੰਡੀ ਬੜੀ ਆ, ਉਹ ਵੇਖੋ, ਆ ਵੇਖੋ ਨਾ, ਬਹੁਤ
ਨਹੀਂ ਚੰਗੀ ਆ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਠੰਡੀ।
ਠੰਡੀ ਸੀਲ ਵੈੜ ਆ ਹਨਾ ਜੀ।
ਹੂੰ
ਦਿਨ ਕਿੰਨੇ ਵੀਰ ਜੀ ਦੱਸਿਆ ਲੈ ਜੂਗੇ?
ਦਿਨ ਹਫ਼ਤਾ ਦਸ ਦਿਨ।
ਇਹ ਹਫ਼ਤਾ ਦਸ ਦਿਨ ਲੱਗੂਗੀ।
ਹਫਤਾ ਦਸ ਦਿਨ ਲੈ ਜੂਗੀ। ਠੀਕ ਹੈ ਜੀ। ਦੁੱਧ ਦਾ ਰਿਕਾਰਡ ਵੀ ਚੰਗਾ ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਬਾਕੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ ਵੈੜ ਦਾ?
ਮੁੱਲ ਤੇ ਵੀਰ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ ਕਰਨੇ ਆ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਬਾ ਜੀ, ਥੋੜਾ ਛੋਟ ਕਰ।
ਵੀਰ ਜੀ ਨਾ ਸੱਤਰ ਨਾ ਪਝੱਤਰ, ਛਿਆਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਛਿਆਹਠ ਹਜ਼ਾਰ ਦੀ।
ਹਾਂਜੀ,
ਚਲੋ ਪੂਰੇ ਪੈਂਹਠ ਦੀ ਕਰ ਦਿਓ, ਵਿੱਚੇ ਛੋਟ ਛੱਪਾ।
ਠੀਕ ਆ ਵੀਰ ਜੀ,
ਚਲੋ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਚੌਂਹਠ ਦੀ?
ਹਾਂ,
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਬਾਅਦ 'ਚ ਇਹ ਆ ਕਿ ਬਾਅਦ ਚ ਕੋਈ ਸਾਨੂੰ ਇੰਨਾ ਤੋੜੇ ਨਾ, ਫੇਰ ਵੀ ਫੋਨ ਫੋਨ ਲਾਏ ਮਾਨਤਾਨ
ਨਾ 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 ਬਿਲਕੁਲ ਬਿਲਕੁਲ।
ਚਲੋ ਛੋੜ ਆਪਣੀ ਖੁਸ਼ੀ ਨਾਲ ਕਰ ਦੇਣਗੇ।
ਪੂਰਾ ਕਰਾਂਗੇ, ਕਰ ਦਾਂਗੇ ਖੁਸ਼ੀ ਨਾਲ, ਜਿੰਨੀ ਮਰਜ਼ੀ
ਹਾਂਜੀ ਹਾਂਜੀ
ਪਹਿਲੀ ਵੀਡੀਓ ਆ, ਪਹਿਲੀ ਵੀਡੀਓ ਚ ਦੇਣ ਵਾਲੇ ਪਾਸੇ ਪੈ ਗਿਆ ਵੀ ਸਾਨੂੰ ਥੋੜਾ ਥੋੜਾ ਵੀ ਮੁਨਾਫਾ ਮਿਲ ਜੂ ਨਾ ਤੇ ਉਹਨੇ ਜੀ ਚਲੇ ਗੁਜ਼ਾਰਾ ਕਰ ਲੈਣਗੇ ਤੇ ਗਾਂਹ ਕੰਮ ਤੁਰ ਪਊਗਾ।
ਛੋੜ ਕਰ।
ਹਾਂਜੀ ਹਾਂਜੀ
ਬਿਲਕੁਲ ਜੀ। ਵੇਖੋ ਜੀ ਵੀਰ ਜੀ ਨੇ ਜਾਇਜ਼ ਮੁੱਲ ਕੀਤਾ ਵਾ, ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਤੇ ਵੀਰ ਕਹਿੰਦਾ ਦਿਨ ਦਸ ਲੈ ਜੂਗੀ, ਵੈੜ ਚੰਗੀ ਆ। ਇੱਕ ਵਾਰੀ ਤੋਰਾ ਵਿਖਾ ਵੀਰ ਜੀ, ਖੋਲ ਦਿਓ ਇੱਕ ਵਾਰੀ ਤੋਰਾ, ਫਿਰ ਵਿਖਾ ਦਿੰਦੇ ਵੈੜ ਦਾ।
ਹਾਂਜੀ ਹਾਂਜੀ।
ਚੰਗੀ ਵੈੜ ਆ, ਰੇਟ ਵੀ ਵੀਰ ਨੇ ਬਿਲਕੁਲ ਹੀ ਜਾਇਜ਼ ਕਰਤਾ, ਚੰਗੇ ਰਿਕਾਰਡ ਵਾਲੀ ਵੈੜ ਆ ਜੀ।
ਨਹੀਂ ਚੰਗੀ ਵੱਡੀ ਗਾਂ ਤਾਂ। ਹਾਂਜੀ, ਛੇ ਵਾਲੀ ਆ।
ਬਿਲਕੁਲ ਜੀ ਬਿਲਕੁਲ ਜੀ, ਬਿਲਕੁਲ।
ਟਾਕਾ ਚਕੋਠਾ ਵੇਖੋ ਕਿੱਦਾਂ ਲੱਗਾ ਵਾ, ਪਿੱਠ ਪੁੱਠ ਲੱਗੀ ਆ, ਚੰਗੀ ਆ, ਚਮਕ ਵਾਲੀ ਆ ਵੈੜ।
ਤੋਰ ਦੋ। ਬਿਲਕੁਲ ਜੀ। ਬਾਕੀ ਵੀਰ ਜੀ ਤੋੜਾ ਤਾਰਾ ਬਹੁਤ ਚੰਗਾ ਵੈੜ ਦਾ, ਚੰਗੀ ਵੱਛੀ ਆ ਜੀ।
ਹਾਂ ਹਾਂਜੀ, ਥਣ ਬਹੁਤ ਪਿਆਰਾ ਲੱਗਾ ਵਾ।
ਬਿਲਕੁਲ ਜੀ।
ਥਣ ਤੇ ਮੱਝਾਂ ਨੂੰ ਨਹੀਂ, ਥਣ ਚੰਗਾ ਲੱਗਾ ਵਾ, ਫਿਰ ਠੰਡੀ ਧੀਰੀ ਆ।
ਠੀਕ ਹੈ ਜੀ। ਮੋੜ ਦੋ, ਮੋੜ ਦੋ ਵੀਰ ਜੀ। ਚੰਗੀ ਵੈੜ ਆ ਜੀ, ਜਿੰਨੀ ਵੀ ਸਾਫ ਸੁਥਰੀ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਕੋਈ ਵੀ ਚੱਲ ਕੇ ਆਊਗਾ ਮਤਲਬ ਮਾਨਤਾਨ ਕਰ ਦਿਓ, ਹਨਾ ਜੀ?
ਕਰਾਂਗੇ ਜੀ, ਕਰਾਂਗੇ, ਜ਼ਰੂਰ ਕਰਾਂਗੇ। ਇਹ ਆ ਕਿ ਇੰਨੀ ਕੁ ਰਿਕੁਐਸਟ ਆ ਕਿ ਕੋਈ ਸਵਾਦ ਲੈਣ ਵਾਲਾ ਫੋਨ ਨਾ ਲਾਵੇ।
ਬਿਲਕੁਲ ਜੀ। ਨਹੀਂ ਬਿਲਕੁਲ ਠੀਕ ਹੈ ਜੀ।
ਉਹਦਾ ਵੀ ਜੀ ਜੇ ਕੋਈ ਭੈਣ ਭਰਾ ਲੈਂਦਾ, ਇਹਨਾਂ ਦੀ ਥਣਾਂ ਦੀ ਗਰੰਟੀ ਹੋਊਗੀ।
ਹਾਂਜੀ
ਥਣ ਪਿੱਛੇ ਦੀ ਸਾਡੀ ਗਰੰਟੀ ਹੋਏਗੀ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਕੋਈ ਭੈਣ ਭਰਾ ਖੇਚਲ ਕਰਕੇ ਇੱਥੇ ਆ ਜਾਏ ਤਾਂ ਬਹੁਤ ਚੰਗੀ ਗੱਲ ਆ, ਆਪੇ ਥਣ ਵੇਖ ਕੇ ਮੇਰਾ ਵੀਰ ਲੈ
ਬਿਲਕੁਲ ਜੀ,
ਪਾਸ ਕਰਕੇ ਖੜੇ ਆ।
ਜੇ।
ਬਿਲਕੁਲ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਵੇਖੋ ਜੀ ਵੀਰ ਜੀ ਨੇ ਮੁੱਲ ਵੀ ਜਾਇਜ਼ ਕੀਤਾ ਆ। ਬਾਕੀ ਥਣ ਥੁਣ ਦੀ ਬਹੁਤ ਸਾਫ਼ ਵੈੜ ਆ, ਵੱਡੀ ਵੈੜ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਹਾਂਜੀ, ਆ ਗਈ ਦੂਸਰੇ ਨੰਬਰ ਤੇ ਵੈੜ ਜੀ। ਹਾਂਜੀ, ਇਹਦੇ ਬਾਰੇ ਦੱਸੋ ਵੀਰ ਜੀ।
ਇਹ ਵੱਛੀ ਵੀਰ ਜੀ ਬਹੁਤ ਅਸਲੇ ਦੀ ਵੱਛੀ ਆ, ਇਹ ਗਰਮੀਆਂ ਦਾ ਤੋਹਫਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਜੇ ਗੱਲ।
ਬਿਲਕੁਲ
ਹਾਂਜੀ ਹਾਂਜੀ।
ਇਹ ਜੀ ਦੂਜਾ ਸੂਆ ਜੀ ਕੰਮ।
ਠੀਕ ਹੈ ਜੀ।
ਦੂਜੇ ਸੂਏ ਸੂਣੀ ਜੀ।
ਅੱਛਾ, ਪਹਿਲੇ ਸੂਏ ਤੋਂ
ਇਹ ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਇਹਦੇ ਵੀਰ ਜੀ ਚਾਰ ਤਰੀਕ ਨੂੰ ਦਿਨ ਨਾਮ ਨੌ ਮਹੀਨੇ ਪੂਰੇ ਹੋ ਜਾਣੇ, ਵੇਖੋ ਅੱਗੋਂ ਕਿੰਨੇ ਉੱਤੇ ਲੈਂਦੀ ਆ।
ਠੀਕ ਹੈ ਜੀ, ਯਾਨੀ ਕਿ ਦਿਨ ਦਸ ਬਾਰਾਂ ਖੜ ਸਕਦੇ ਹੈ ਨਾ ਜੀ।
ਦਸ ਬਾਰਾਂ ਕਰ ਸਕਦੀ ਜੀ।
ਬਿਲਕੁਲ। ਖੋਲੇ ਵੀਰ ਜੀ। ਵੇਖੋ ਵੀਰ ਜੀ, ਚੰਗੀ ਵੈੜ ਆ ਇਹ ਵੀ। ਦਿਨ ਵੀਰ ਕਹਿੰਦਾ ਦਸ ਤੋਂ ਬਾਰਾਂ ਦਿਨ ਲੈ ਜੂਗੀ, ਹਨਾ ਜੀ?
ਵੱਛੀ ਬਹੁਤ ਬਰੀਡ ਦੀ ਵੱਛੀ ਹੈ।
ਬਿਲਕੁਲ ਜੀ। ਚੰਗੀ ਚਮਕ ਵਾਲੀ ਵੈੜ ਆ, ਲੰਮੀ ਬੇਲ ਆ, ਫੁੱਲ ਰਾਜੀ ਆ, ਸੋਹਣੀ ਸੁਨੱਖੀ ਹੈ ਜੀ।
ਸੋਹਣੀ ਸੁਨੱਖੀ ਆ।
ਤੋਰ ਦੋ ਵੀਰ ਜੀ, ਤੋਰ ਦੋ। ਬਿਲਕੁਲ ਜੀ। ਗਰਮੀਆਂ ਦੇ ਵਿੱਚ ਵੀਰ ਕਿਸੇ ਵੀਰ ਸੱਜਣ ਨੇ ਘਰੇ ਰੱਖਣੀ ਹੋਵੇ ਬਹੁਤ ਚੰਗੀ ਰਹੂਗੀ, ਫੈਟ ਵੀ ਚੰਗੀ ਆਊਗੀ, ਚਮਕ ਵਾਲੀ ਵੱਛੀ ਆ, ਰੰਗ ਬਾਜ ਆ। ਵੇਖੋ ਵੀਰ ਜੀ, ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਚੰਗੀ ਪਲ ਜੋੜ ਚੰਗਾ ਵੱਛੀ ਦਾ। ਬਿਲਕੁਲ ਜੀ, ਚੈੱਕ ਕਰੋ ਵੀਰ ਜੀ, ਚੰਗੀ ਸਾਫ ਸੁਥਰੀ ਵੈੜ ਆ।
ਵੇਖੋ ਮਿਲਕ ਵੇਨ ਵੇਖੋ ਲੱਗੀ ਥੱਲੇ।
ਬਿਲਕੁਲ ਵੀਰ ਜੀ।
ਠੀਕ ਹੈ ਜੀ।
ਇੱਧਰ ਬੱਲੋ
ਵੀਰ ਜੀ, ਕਿੰਨਾ ਦੁੱਧ ਚਵਾਜੂ ਇਹ?
ਵੀਰ ਜੀ, ਦੁੱਧ ਸੋਲਾਂ ਸਤਾਰਾਂ ਕਿਲੋ ਇਹਨੇ ਪਹਿਲਾਂ ਨੇ ਚਵਾਇਆ ਆ।
ਇਹ ਸੋਲਾਂ ਸਤਾਰਾਂ ਕਿਲੋ ਦੀ ਚਵਾਈ ਕਰਾਈ ਹੋਈ ਇਹਨੇ, ਦੂਸਰਾ ਸੂਆ ਹੈ ਹਨਾ ਜੀ?
ਹਾਂਜੀ ਹਾਂਜੀ। ਦੂਜਾ ਸੂਆ ਸੂਣੀ ਦੀ ਵੱਛੀ।
ਬਿਲਕੁਲ। ਵੀਰ ਜੀ, ਕੀ ਮੁੱਲ ਆ?
ਮੁੱਲ ਵੀਰ ਜੀ ਇਹਦਾ ਸੱਤਰ ਹਜ਼ਾਰ ਰੁਪਇਆ ਕਰਦੇ ਜੀ।
ਸੱਤਰ ਹਜ਼ਾਰ?
ਹਾਂਜੀ ਹਾਂਜੀ।
ਨਹੀਂ ਜੀ, ਜਾਇਜ਼ ਹੀ ਕਰਦੀ ਹੈ ਨਾ ਪੈਂਹਠ ਨਾ ਸੱਤਰ ਆ, ਬਾਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦਿਓ। ਹਾਂਜੀ, ਬਾਹਠ ਹਜ਼ਾਰ ਦੀ ਵੀਰ ਜੀ ਜਾਇਜ਼ ਹੈ।
ਹਾਂਜੀ
ਚਲੋ ਮੁੱਲ ਵੀਰ ਜੀ ਉਹਨਾਂ ਦਾ, ਚਲੋ ਛੋਟ ਕਰਾ ਦਿੰਦੇ ਆ ਹੋਰ ਹਨਾ।
ਹਾਂਜੀ।
ਪੂਰੇ ਸੱਠ ਦੀ ਹਾਂ ਨਾ ਕਰ ਦਿਓ ਵੀਰ ਜੀ।
ਪੂਰੇ ਅਠਵੰਜਾ ਹਜ਼ਾਰ ਦੀ ਦੇ ਦਾਂਗੇ,
ਲਓ ਜੀ,
ਅਠਵੰਜਾ ਦੀ, ਛਪੰਜਾ ਹਜ਼ਾਰ ਦੀ।
ਛਪੰਜਾ ਦੀ ਦੇ ਦਾਂਗੇ, ਦੇ ਦਾਂਗੇ ਪਚਵੰਜਾ ਦੀ ਦੇ ਦਾਂਗੇ। ਹੁਣ ਤਾਂ ਛੋਟ ਨਾ ਕਰਾਏ ਸਾਡੇ ਕੋਲ।
ਲਓ ਜੀ,
ਠੀਕ ਹੈ ਜੀ।
ਹਾਂ, ਇਹ ਆਫਰ
ਨਹੀਂ
ਵੇਖੋ ਦਲ ਦਲੇਰੀਆਂ
ਹੀ ਆ, ਸਮਝ ਲਓ ਗਰਮੀਆਂ
ਉਹ ਫਿਰ ਹੈ।
ਵੇਖੋ ਹੈਂ,
ਗਰਮੀਆਂ ਦਾ ਆਫਰ ਹੀ ਆ ਇਹਨੂੰ
ਬਿਲਕੁਲ ਜੀ, ਪਚਵੰਜਾ ਹਜ਼ਾਰ ਦੀ ਵੀਰ ਜੀ ਬਿਲਕੁਲ ਜਾਇਜ਼ ਵੈੜ ਆ।
ਵੇਖੋ
ਇਹ ਤੁਹਾਡੇ ਪਹਿਲੇ ਫੋਨ ਤੇ ਵਿਕਣ ਵਾਲੀ ਆ ਜੀ।
ਜਾਇਜ਼ ਵੈੜ। ਬਾਕੀ ਇਹ ਆ ਕਿ ਕੋਈ ਫੋਨ ਕਰੂਗਾ ਫਿਰ ਵੀ ਉਹਦਾ ਮਾਨਤਾਨ ਕਰਾਂਗੇ ਪੰਜ ਚਾਰ ਸੌ।
ਬਿਲਕੁਲ ਜੀ। ਵੀਰ ਜੀ, ਖੋਲੋ ਇੱਕ ਵਾਰੀ ਤੋਰਾ ਵਿਖਾਈਏ ਮੈਂ ਨਾ ਵੈੜ ਦਾ।
ਇਹ ਕਰੀ ਫੇਰ ਯਾਰ ਤੋੜ ਕੇ ਵਿਖਾ ਬੱਚੀ ਵੇਖੋ
ਰੇਟ ਤੇ ਬਿਲਕੁਲ ਵੀਰ ਨੇ ਜਾਇਜ਼ ਕਰ ਦਿੱਤਾ,
ਇਹ ਗੱਲ ਕਹਿਣੇ ਗੱਲ ਆ
ਤੁਸੀਂ ਭੈਣ ਚੋ,
ਚੰਗੀ ਕੁਆਲਿਟੀ ਦੀ ਹੈ ਜੀ।
ਹੈਂ।
ਹਾਂਜੀ,
ਬੱਚਾ ਬੱਚਾ ਵੇਖੋ ਮਗਰਾ ਕਿਲੋ ਬੱਚਾ।
ਬਿਲਕੁਲ ਜੀ, ਨਹੀਂ ਠੀਕ ਹੈ, ਤੋਹਫਾ ਆ ਤੇ ਪਲ ਜੁੜ ਬਹੁਤ ਆ।
ਨਹੀਂ, ਐਵੇਂ ਚੀਜ਼ ਚੰਗੀ ਗੱਲ ਆ। ਹਾਂਜੀ ਹਾਂਜੀ।
ਠੀਕ
ਹਲੋ,
ਜੇ ਦਲੇਰੀ ਹੋਵੇ ਤੇ ਇਹੋ ਜਿਹੀ ਹੋਵੇ।
ਹੈ ਵੀਰ ਜੀ, ਚੈੱਕ ਕਰੋ ਇਹੋ ਜਿਹੀ। ਬਿਲਕੁਲ ਜੀ, ਲੈ ਆਓ ਵੀਰ ਜੀ, ਲੈ ਆਓ।
ਵੀਡੀਓ ਲਿਆ।
ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ, ਪਚਵੰਜਾ ਹਜ਼ਾਰ ਦੀ ਵੈੜ ਹੈ।
ਵੀ ਕੰਮ ਨਹੀਂ, ਬੱਚੀ ਵੈੜ ਵੀ ਚੰਗੀ ਹੈ, ਵੈੜ ਵੀ
ਦਲੇਰੀ ਨਾਲ ਵਿਕਦਾ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਚਮਕ ਵਾਲੀ ਹੈ ਵੈੜ, ਰਾਜੀ ਆ।
ਚੰਗੀ ਹੈ, ਚਮਕ ਵਾਲੀ ਹੈ ਬੱਚੀ।
ਇਹ ਭਾਅ ਕਿਤੇ ਲੱਭ ਜੂਗਾ?
ਲੱਭੂਗਾ ਇੱਥੋਂ ਤੁਹਾਡੇ ਬਟਾਲੇ ਸ਼ਹਿਰ ਤੋਂ ਲੱਭੂਗਾ,
ਬਿਲਕੁਲ ਵੀਰ ਜੀ।
ਇੱਥੋਂ ਹੀ ਲੱਭੂਗਾ ਭਾ।
ਠੀਕ ਹੈ ਜੀ,
ਤੁਹਾਡੇ ਕੋਲ ਲੱਭੂਗਾ।
ਹਾਂ,
ਬਿਲਕੁਲ ਚੈੱਕ ਕਰੋ ਵੀਰ ਜੀ, ਦੋਵਾਂ ਵੈੜਾਂ ਦਾ ਵੀਰ ਨੇ ਮੁੱਲ ਜਾਇਜ਼ ਕਰ ਲੈ। ਵੀਰ ਜੀ, ਇਹ ਜੋੜਾ ਹੀ ਪਾ ਲਓ ਕੋਈ ਹੋਰ?
ਜੇ ਜੋੜਾ ਪਾ ਲੈਣਾ ਕੋਈ ਹਜ਼ਾਰ ਹਜ਼ਾਰ ਰੁਪਈਆ ਦਵਾਂ ਦੀ ਸੌ ਦੋ ਹਜ਼ਾਰ ਰੁਪਈਆ ਕਰ ਦਾਂਗੇ, ਕਰ ਦਾਂਗੇ ਇਕੱਠੇ ਕੋਈ ਲਵੇ ਤੇ।
ਹਾਂ, ਜੋੜੇ 'ਚ ਦੋ ਹਜ਼ਾਰ ਹੋਰ ਘੱਟ,
ਜੋੜਾ ਪਾਊਗਾ ਤਾਂ ਤਿੰਨ ਹਜ਼ਾਰ ਹੀ ਡਾ ਦਾਂਗੇ।
ਵਾਹਿਗੁਰੂ ਦੱਸੋ,
ਤਿੰਨ ਹਜ਼ਾਰ ਹੀ।
ਹਾਂ, ਤਿੰਨ ਹੀ ਡਾ ਦਾਂਗੇ।
ਬਿਲਕੁਲ ਜਾਇਜ਼ ਕਰਤਾ ਬਾਬਾ ਜੀ, ਹਨਾ? ਮੁੱਲ ਤਾਂ ਜਾਇਜ਼ ਆ, ਪਹਿਲਾ ਚਾਂਸ।
ਪਹਿਲਾ ਚਾਂਸ ਵੇਖਿਆ ਦਲੇਰੀ ਦਾ ਹੈਂ।
ਬਿਲਕੁਲ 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 ਜੀ,
ਇਹਨਾਂ ਨੇ ਭਾਵੇਂ ਮੁਨਾਫਾ ਲੱਭੇ ਨਾ ਲੱਭੇ, ਦੇਣ ਵਾਲੇ ਪਾਸੇ ਪੈ ਗਏ।
ਬਸ ਇਹ ਸਿਰਫ ਤੁਹਾਡੇ
ਦੇਣ ਵਾਲੇ ਪਾਸੇ ਕੀਤਾ ਜੀ ਕੰਮ।
ਬਿਲਕੁਲ
ਤੁਹਾਡੇ ਚੈਨਲ ਤੇ ਇਹੀ ਬਸ ਸਾਡਾ ਸ਼ੌਂਕ ਹੀ ਤੁਹਾਡੇ ਚੈਨਲ ਤੇ ਪਾਉਣੀ
ਠੀਕ ਹੈ ਜੀ,
ਮਹਾਰਾਜ
ਵੀਡੀਓ।
ਬਿਲਕੁਲ ਜੀ, ਹਾਂਜੀ ਹਾਂਜੀ,
ਪ੍ਰਮਾਤਮਾ ਇਹਨਾਂ ਨੂੰ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ, ਗਾਂਹ ਵੀ ਮਾਲ ਲਿਆਉਣ ਤੇ ਇਹਨਾਂ ਨੂੰ ਰੱਬ ਇਦਾਂ ਹੀ ਚਲਾਈ
ਬਿਲਕੁਲ ਜੀ,
ਆਹ ਮੱਛੀ ਵੇਖੋ,
ਰੱਖੇ ਕੰਮ।
ਹਾਂਜੀ,
ਮੂੰਹ ਦੰਦ ਪੁੱਟ ਕੇ ਵੇਖੋ, ਛਿੱਗੀ ਆ ਮੱਛੀ।
ਬਿਲਕੁਲ ਜੀ। ਵੀਰ ਜੀ, ਜਾਇਜ਼ ਰੇਟ ਵੀਰ ਨੇ ਕੀਤਾ ਜੋੜੇ ਦੇ ਵਿੱਚ। ਵੀਰ ਕਹਿੰਦਾ ਤਿੰਨ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ। ਮੁੱਲ ਪਹਿਲਾਂ ਹੀ ਵੀਰ ਨੇ ਜਾਇਜ਼ ਕਰਤਾ। ਉਹ ਵੀ ਵੱਡੀ ਵੈੜ ਆ, ਚੰਗੀ ਵੈੜ ਆ, ਲੰਮੀ ਬੇਲ ਆ, ਥਣ ਥੁਣ ਬਹੁਤ ਸਪੈਸ਼ਲ ਲੱਗੇ।
ਹੂੰ ਪਤਾ ਵੀ ਜੀ ਕਿੰਨਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ?
ਬਾਬਾ ਜੀ, ਇਹਨੂੰ ਪੁੱਛੋ ਕੋਈ ਨਾ ਕਿੰਨਾ ਕੁ ਚਿਰ ਹੋ ਗਿਆ।
ਅੱਛਾ ਜੀ,
ਮੈਂ ਵੀ ਕਿੰਨਾ ਕੁ ਚਿਰ ਹੋ ਗਿਆ ਵੀਰਾਂ ਨੇ ਕੰਮ ਕਰਦਿਆਂ, ਤਾਂ ਪੁੱਛੋ ਕੋਈ ਨਾ।
ਆਹ ਵੀਰ ਨੂੰ ਆਹ ਵੀਰ ਨੂੰ ਥੋੜਾ ਚਿਰ ਹੋਇਆ ਤੋਰੇ ਨੂੰ, ਆਹ ਆਪਣਾ ਭਰਾ ਆ।
ਅੱਛਾ ਜੀ,
ਹਾਂਜੀ ਹਾਂਜੀ।
ਆ ਠੀਕ ਹੈ ਜੀ,
ਆ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਲੰਮਾ ਹੀ ਸਮਾਂ ਹੋ ਗਿਆ।
ਤੁਹਾਡੇ ਹੋਰ ਵੀ ਕੋਈ ਪਰਿਵਾਰ ਦਾ ਮੈਂਬਰ ਕਰਦਾ ਸੀ?
ਹਾਂਜੀ ਹਾਂਜੀ, ਸਾਡੇ ਪਿਓ ਦਾਦੇ ਨੂੰ ਕੰਮ ਚੱਲਦਾ ਵਾ।
ਆ ਠੀਕ ਹੈ ਜੀ,
ਵਾਹਿਗੁਰੂ, ਤੇ ਜੱਦੀ ਕੁਰਸੀ ਕੰਮ ਆ ਜੇ।
ਹਾਂ,
ਬਿਲਕੁਲ ਜੀ। ਵੇਖੋ ਵੀਰ ਜੀ ਦਾ ਸਾਫ ਸੁਥਰਾ, ਚੰਗੀਆਂ ਵੈੜਾਂ ਲਿਆਂਦੀਆਂ ਵੀਰ ਨੇ।
ਪਰ ਵੀਰ ਜੀ ਤੁਸੀਂ ਵੀ ਇਸ ਤਰ੍ਹਾਂ ਦਲੇਰੀ ਵਰਤਾ ਕਰਨੀ ਆ ਹੈਂ।
ਨਹੀਂ ਕਰਤਾ ਨਹੀਂ,
ਹਾਂਜੀ, ਪਰ ਤੁਹਾਂ ਸਾਡਾ ਵੀ
ਬਿਲਕੁਲ ਜੀ, ਹਾਂਜੀ
ਦਲੇਰੀ ਨਾਲ ਕੰਮ ਹੁੰਦੇ ਸਾਰੇ।
ਘਰ ਆਇਆ ਦਾ ਮਾਨ ਸਤਿਕਾਰ ਪੂਰਾ ਕੀਤਾ ਵਾ,
ਹਾਂਜੀ ਹਾਂਜੀ।
ਹਾਂਜੀ,
ਇਸ ਤਰ੍ਹਾਂ ਹੀ ਕਰਨਾ ਚਾਹੀਦਾ ਭੈਣ ਭਰਾਵਾਂ ਦਾ।
ਆ ਵੇਖੋ ਇੱਕ ਵਾਰੀ ਹੋਰ ਕਰਾ ਕਰੀ ਚੱਡਾ ਚੁੱਡਾ
ਬਿਲਕੁਲ ਜੀ।
ਹਾਂ
ਵੈੜ ਦਾ।
ਬਿਲਕੁਲ ਜੀ, ਵੇਖੋ ਵੀਰ ਜੀ, ਚੈੱਕ ਕਰੋ।
ਸਿਆਣਿਆਂ ਦੇ ਹੁੰਦੇ ਆ, ਇਹ ਸਬੱਬੀ ਮੇਲੇ ਹੁੰਦੇ ਆ।
ਹਾਂਜੀ ਹਾਂਜੀ।
ਹਾਂ,
ਬਿਲਕੁਲ ਜੀ, ਚੰਗੀ ਵੈੜਾ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਨੇ ਰੇਟ ਵੀ ਜਾਇਜ਼ ਕਰਤਾ ਜੀ, ਬਿਲਕੁਲ ਜਾਇਜ਼ ਮੁੱਲ ਹੋਇਆ ਜੀ।
ਰੇਟ ਛੋਟੇ ਛੋਟੇ ਮੁੱਲ ਤੇ।
ਛੋਟੇ ਛੋਟੇ ਕਰਤੇ ਨਾ ਜੀ। ਬਿਲਕੁਲ ਜੀ ਵੀਰ ਜੀ, ਦੋ ਤਿੰਨ ਦਿਨ ਤੋਂ ਕਰਦੇ, ਟਾਈਮ ਨਹੀਂ ਲੱਗਣ ਦਾ ਬਾਬਾ ਜੀ।
ਹਾਂਜੀ ਹਾਂਜੀ। ਕੋਈ ਨਹੀਂ, ਕੋਈ ਨਹੀਂ।
ਤੇ ਬਾਕੀ ਵੇਖੋ ਵੀਰ ਜੀ ਦਾ ਕਿੱਡਾ ਸੋਹਣਾ ਮੁੱਲ ਆ। ਹੁਣ ਆਪਾਂ ਰੋਜ਼ ਹੀ ਯਾਨੀ ਕਿ ਹਨਾ ਜੀ।
ਹੁਣ ਦੂਜੀ ਵਾਰ ਕਦੋਂ ਵੀ ਇਹਨਾਂ ਨੇ ਫੋਨ ਕੀਤਾ, ਪਹਿਲਾ ਨੰਬਰ ਇਹਨਾਂ ਦਾ ਕਰਨਾ ਜੀ।
ਪਹਿਲਾ ਨੰਬਰ ਵੀਰ ਜੀ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਜਾਇਜ਼ ਮੁੱਲ ਵੀਰ ਜੀ ਨੇ ਕੀਤੇ ਆ ਤੇ ਬਿਲਕੁਲ ਜਾਇਜ਼, ਥੋੜਾ ਥੋੜਾ ਨਫਾ ਰੱਖ ਕੇ ਤੇ ਵੱਡੀਆਂ ਵੈੜਾਂ, ਥਣ ਥੁਣ ਬਹੁਤ ਸਪੈਸ਼ਲ, ਕੀ ਕਹਿਣੇ ਹਨਾ ਵੀਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਮਨ ਖੁਸ਼ ਕਰਦਾ ਸੌਦੇ ਵੱਲ ਵੇਖ ਕੇ ਵੀ, ਰੇਟ ਵੱਲ ਵੀ।
ਬਿਲਕੁਲ ਜੀ, ਬਿਲਕੁਲ ਜੀ, ਰੇਟ ਜਾਇਜ਼ ਹੈ ਵੀਰ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਕੋਈ ਵੀ ਦੋਵੇਂ ਵੈੜਾਂ ਲੈ ਜਾਊਗਾ, ਦੁੱਧ ਦਾ ਚੰਗਾ ਰਿਜ਼ਲਟ ਯਾਨੀ ਕਿ ਦੇਣਗੇ।
ਭਾਜੀ ਗਰਮੀਆਂ ਦੇ ਤੋਹਫੇ ਆ,
ਹਾਂਜੀ,
ਗਰਮੀਆਂ ਦੇ ਤੋਹਫੇ
ਗਰਮੀਆਂ ਦੇ ਤੋਹਫੇ ਆ।
ਗਰਮੀਆਂ ਦੇ ਤੋਹਫੇ ਆ ਜੀ।
ਆ।
ਬਿਲਕੁਲ ਸਹੀ ਗੱਲ ਬਾਬਾ ਜੀ, ਸਹੀ ਗੱਲ ਆ ਜੀ।
ਹਾਂ,
ਇਹ ਵੈੜਾਂ ਤਾਂ ਕਿਤੇ ਲੱਭਣੀਆਂ ਥੋੜੀਆਂ ਨੇ, ਉਹਦੇ ਜ- ਉੜਦੀਆਂ ਹੀ ਜਾਣੀਆਂ ਪਹਿਲੇ ਫੋਨ ਤੇ।
ਨਹੀਂ ਲੱਭਣੀਆਂ। ਪਰ ਵੀਰ ਜੀ, ਤੁਸੀਂ ਉਸ ਤਰ੍ਹਾਂ ਬੜੇ ਚਿਰਾਂ ਤੋਂ ਕੰਮ ਕਰਦੇ, ਬਾਜ਼ਾਰ ਵੇਖ ਲੈਂਦੇ ਵੀ ਗਰਮੀਆਂ ਚਾਹ ਲਿਆਉਣੀ ਤੇ ਸਿਆਲ ਚਾਹ ਲਿਆਉਣੀ ਆ।
ਬਿਲਕੁਲ।
ਇਸੇ ਤਰ੍ਹਾਂ ਹੀ ਆ ਬਾਬਾ ਜੀ, ਤੁਹਾਡੇ ਵਰਗੇ ਕੋਈ ਸਿਆਣੇ ਆ, ਮਿਲ ਜਾਂਦੇ ਆ।
ਉਹੀ ਵੀਰ ਪਰਖਿਆ, ਮੈਂ ਪਰਖਿਆ ਵੀਰ ਜੀ ਨੂੰ ਪੂਰੀ।
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾਮ ਮੇਰਾ ਸ਼ਿੰਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਪਿੰਡ?
ਪਿੰਡ ਹਸਨਪੁਰਾ, ਡੇਰਾ ਰੋਡ, ਬਟਾਲਾ, ਸਾਹਮਣੇ ਦਾਣਾ ਮੰਡੀ।
ਡੇਰਾ ਰੋਡ ਬਟਾਲੇ ਦੇ। ਠੀਕ ਹੈ ਜੀ, ਠੀਕ ਹੈ ਜੀ।
ਸੰਦਾ ਬੜੇ ਚਾਵਾਂ ਨਾਲ ਵੀ ਨਾਂ ਰੱਖਿਆ ਵਾ।
ਸਿੰਧ ਨੇ ਵਧੀਆ ਜੀ, ਹਾਂਜੀ, ਸੋਹਣਾ ਨਾਂ ਆ।
ਹਾਂਜੀ ਹਾਂਜੀ। ਹਾਂ,
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਮੇਰਾ ਹੈਗਾ ਨੌਂ ਅੱਠ ਸੱਤ ਛੇ ਛੇ ਨੌਂ ਨੌ ਦੋ ਇੱਕ ਇੱਕ, ਸੱਤ ਨੌਂ ਦੋ ਇੱਕ ਇੱਕ।
ਠੀਕ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਜੀ, ਜੋ ਸੋਹਣੇ ਤੋਂ ਸੋਹਣਾ ਪਸ਼ੂ ਲਿਆ ਕੇ ਤੁਹਾਨੂੰ ਵਿਖਾ ਲਿਆ ਜਾਵੇ। ਸਤਿ ਸ਼੍ਰੀ ਅਕਾਲ ਜੀ।
ਕੋਈ ਨਹੀਂ, ਵੇਖ ਵੇਖ।